ਪੰਜ ਮੈਂਬਰੀ ਕਮੇਟੀ ਦੇ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਉਹੀ ਸਵਾਲ ਹੋਏ ਜੋ ਹੁਣ ਤੱਕ ਹੁੰਦੇ ਆ ਰਹੇ ਹੈ। ਯਾਨੀ ਕਿ ਜੇ ਬਤੌਰ ਪੱਤਰਕਾਰ ਦੇਖਿਆ ਜਾਵੇ ਜਾਂ ਬਤੌਰ ਜਨਤਾ ਵੀ ਦੇਖਿਆ ਜਾਵੇ ਤਾਂ ਵੀ ਉਹ ਸਵਾਲ ਅਜੇ ਵੀ ਪ੍ਰਵੇਲ ਕਰ ਰਹੇ ਹੈ। ਜੋ ਸਵਾਲ ਸ਼ੁਰੂ ਤੋਂ ਸਾਹਮਣੇ ਆਏ ਸੀ ਉਹ ਹੁਣ ਵੀ ਪੁੱਛੇ ਜਾ ਰਹੇ ਆ, ਉਹ ਹੁਣ ਵੀ ਉਹੀ ਸਵਾਲ ਨੇ, ਉਹੀ ਜਵਾਬ ਨੇ, ਪਰ ਕਿਤੇ ਕਿਸੇ ਕਿਸੇ ਥਾਂ ਟਿਕਾਣੇ ਉਹ ਮਾਮਲਾ ਲੱਗਦਾ ਨਹੀਂ ਪਿਆ। ਉਸ ਪ੍ਰੈਸ ਕਾਨਫਰੰਸ ਬਾਰੇ ਗੱਲਬਾਤ ਕਰਨੀ ਜ਼ਰੂਰੀ ਹੈ। ਮੇਰੇ ਨਾਲ ਭਾਈ ਸੁਖਦੇਵ ਸਿੰਘ ਫਗਵਾੜਾ ਹੁਣੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਸਮਾਂ ਦਿੱਤਾ ਸਭ ਤੋਂ ਪਹਿਲਾਂ ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਭਾਈ ਸਾਹਿਬ, ਮੇਰਾ ਇਹੀ ਸਵਾਲ ਹੈ ਕਿ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਸੀ ਉਹਦੇ ਵਿੱਚ ਵੀ ਉਹੀ ਸਵਾਲ ਹੋਏ ਕਿ ਕੀ ਕੋਈ ਵੱਖਰਾ ਧੜਾ ਬਣਦਾ ਪਿਆ ਕਿ ਨਹੀਂ ਬਣਦਾ ਪਿਆ। ਐਂ ਕਿਉਂ ਲੱਗ ਰਿਹਾ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਨੇ ਉਹ ਸਿਰਫ ਟਾਲ ਮਟੋਲ ਕਰ ਰਹੇ ਆ ਜਾਂ ਗੱਲਾਂ ਨੂੰ ਘੁਮਾ ਰਹੇ ਆ, ਕੋਈ ਸਪਸ਼ਟ ਬਿਆਨ ਨਹੀਂ ਦਿੱਤਾ ਜਾ ਰਿਹਾ? ਤੁਹਾਨੂੰ ਕੀ ਲੱਗਦਾ?
ਨਹੀਂ, ਐਕਚੁਅਲੀ ਇਹਦੇ ਵਿੱਚ ਜਿਹੜੀ ਕਲੈਰਿਟੀ ਨਹੀਂ ਹੈ, ਕਿਉਂਕਿ ਜਦੋਂ ਉਹ ਹੁਕਮ ਜਦੋਂ ਤੱਕ ਉਹ ਹੁਕਮਨਾਮੇ ਦੀ ਪਾਲਣਾ ਕਰ ਰਹੇ ਨੇ ਔਰ ਜਦ ਤੱਕ ਭਰਤੀ ਕੰਪਲੀਟ ਨਹੀਂ ਹੋ ਜਾਂਦੀ, ਭਰਤੀ ਦੇ ਦੌਰਾਨ ਇਹੋ ਜਿਹਾ ਕੋਈ ਦਾਅਵਾ ਠੋਕਣਾ ਵੀ ਅਸੀਂ ਨਵੀਂ ਪਾਰਟੀ ਬਣਾ ਰਹੇ ਹਾਂ ਜਾਂ ਧੜਾ ਬਣ ਰਿਹਾ, ਉਹ ਸਿੱਧੇ ਰੂਪ ਦੇ ਵਿੱਚ ਹੁਕਮਨਾਮੇ ਦੀ ਉਲੰਘਣਾ ਹੀ ਹੋਏਗੀ।
ਹੂੰ ਹੂੰ ਹੂੰ
ਫਿਰ ਤਾਂ ਉਹ ਸਾਰਾ ਕੁਝ ਹੀ ਸੈਬੋਟਾਈਜ਼ ਕਰ ਦਿੱਤਾ ਜਾਊਗਾ।
ਹੂੰ
ਸੋ ਮੈਨੂੰ ਲੱਗਦਾ ਵੀ ਉਹਨਾਂ ਦੇ ਕੋਲ ਹਾਲੇ ਸਪਸ਼ਟਤਾ ਨਹੀਂ ਹੈ, ਪਰ ਉਹ ਜਵਾਬ ਇਸ ਗੱਲੋਂ ਠੀਕ ਦੇ ਰਹੇ ਨੇ ਕਿ ਉਹਨਾਂ ਨੂੰ ਸੱਚੀ ਮੁੱਚੀ ਨਹੀਂ ਪਤਾ ਵੀ ਅੱਗੇ ਹੋਣਾ ਕੀ ਹੈ।
ਹੂੰ ਹੂੰ
ਕਿਉਂਕਿ ਸਹੀ ਜਿਹੜਾ ਤਰੀਕਾ ਇਹ ਹੈ ਕਿ ਇਸ ਭਰਤੀ ਤੋਂ ਬਾਅਦ ਤਾਂ ਇਹ ਆ ਵੀ ਤੁਸੀਂ ਸਿੰਬਲ ਤੇ ਦਫ਼ਤਰ ਦੇ ਉੱਤੇ ਅਸਲੀ ਅਕਾਲੀ ਦਲ ਹੋਣ ਦਾ ਦਾਅਵਾ ਠੋਕਣਾ, ਔਰ ਨਾਲ ਦੀ ਨਾਲ ਤੁਸੀਂ ਪੈਰਲਰ ਜਿਹੜਾ ਧੜਾ ਇਸ ਭਰਤੀ ਰਾਹੀਂ ਬਣਨਾ ਹੈ ਉਹਨੂੰ ਰਨ ਵੀ ਕਰਨਾ ਹੈ, ਉਹਦੀ ਪੋਲਿਟਿਕਸ ਵੀ ਰਨ ਕਰਨੀ ਹੈ, ਔਰ ਤੁਸੀਂ ਲੋਕਾਂ ਨੂੰ ਇਹ ਵੀ ਦਿਖਾਣਾ ਹੈ।
ਹੂੰ
ਨਾ ਕੇਵਲ ਦੇਖੋ ਦੇਖੋ ਲੋਕਾਂ ਦੇ ਵਿੱਚ ਸਮੱਸਿਆ ਕੀ ਹੈ ਕਿ ਇੱਦਾਂ ਨਹੀਂ ਹੈ ਕਿ ਸਿਰਫ ਚਿਹਰਿਆਂ ਦੀ ਤਬਦੀਲੀ ਦਾ ਰੌਲਾ ਹੈ। ਰੌਲਾ ਇਹ ਹੈ ਕਿ ਲੋਕ ਅਕਾਲੀ ਦਲ ਨੂੰ ਉਸ ਪੋਜੀਸ਼ਨ ਤੇ ਵਾਪਸ ਲਿਆਉਣਾ ਚਾਹੁੰਦੇ ਨੇ ਜਿਸ ਮਕਸਦ ਦੇ ਲਈ ਇਹਦੀ ਸਥਾਪਨਾ ਹੋਈ ਸੀ, ਅਕਾਲੀ ਪੋਜੀਸ਼ਨ ਦੇ ਉੱਤੇ, ਜਿਹਦੀ ਜਿਹਦੀ ਪਹਿਲੀ ਕਮਿਟਮੈਂਟ ਪੰਜਾਬ ਪੰਥ ਦੇ ਨਾਲ ਹੁੰਦੀ ਸੀ, ਔਰ ਉਹਦੀ ਉਹਦਾ ਮਕਸਦ ਜਿਹੜਾ ਆ ਉਹ ਸਾਰੀਆਂ ਉਹਦੀਆਂ ਗਤੀਵਿਧੀਆਂ, ਉਹਦੇ ਐਕਸ਼ਨਸ, ਉਹਦੇ ਬਿਆਨ, ਉਹਦੀ ਨੀਤੀ ਰਾਜ ਕਰਨ ਨੂੰ ਧਿਆਨ ਰੱਖ ਕੇ ਕੇਂਦਰਿਤ ਕਰਕੇ ਨਹੀਂ ਸੀ ਹੁੰਦੀ, ਬਲਕਿ ਉਹਦਾ ਪਹਿਲਾ ਕੰਮ ਹੁੰਦਾ ਸੀ ਪੰਥਕ ਹਿੱਤਾਂ ਦੀ, ਸਿੱਖ ਹਿੱਤਾਂ ਦੀ, ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰੀ ਕਰਨਾ।
ਹੂੰ
ਉਹਦੇ ਬਦਲੇ 'ਚ ਰਾਜ ਭਾਗ ਮਿਲ ਜਾਂਦਾ ਸੀ ਤੇ ਠੀਕ ਆ, ਜੇ ਨਹੀਂ ਵੀ ਮਿਲਦਾ ਸੀ ਪਰ ਉਹ ਅਸਲ ਮਕਸਦ ਨਹੀਂ ਸੀ ਹੁੰਦਾ।
ਹੂੰ
ਸੋ ਉਹ ਜਿਹੜੀ ਅਸਲ ਜਿਹੜੀ ਕਹਿ ਲਓ ਵੀ ਰੋਲ ਨਿਭਾਉਣ ਦੀ, ਜਿਹੜੀ ਪੰਜਾਬ ਪ੍ਰਥਮ ਵਾਲੀ ਰੋਲ ਨਿਭਾਉਣ ਦੀ ਜ਼ਿੰਮੇਵਾਰੀ ਹੈ, ਉਹ ਲੋਕ ਅਕਾਲੀ ਦਲ ਤੋਂ ਚਾਹੁੰਦੇ ਨੇ। ਤਾਂ ਉਹ ਉਹੀ ਆਸ ਇਸ ਭਰਤੀ ਕਮੇਟੀ ਤੋਂ ਬਣਨ ਵਾਲੇ ਧੜੇ ਤੋਂ ਵੀ ਹੈ।
ਹੂੰ
ਔਰ ਮੈਨੂੰ ਲੱਗਦਾ ਜੇ ਉਹ ਰੋਲ ਠੀਕ ਨਿਭਾ ਗਏ ਤੇ ਫਿਰ ਇਹਨਾਂ ਦੇ ਕੋਲ ਸਿੰਬਲ ਜਾਂ ਦਫ਼ਤਰ ਨਾ ਵੀ ਹੋਵੇ, ਪੰਜਾਬ ਦੇ ਲੋਕਾਂ ਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪਏਗਾ।
ਹੂੰ
ਲੋਕ ਉਸ ਪੋਜੀਸ਼ਨ ਤੇ ਲਿਆਉਣਾ ਚਾਹੁੰਦੇ ਨੇ, ਪਰ ਉਹਨਾਂ ਦੀ ਮਜਬੂਰੀ ਹੈ ਕਿ ਉਹ ਹਾਲ ਦੀ ਘੜੀ ਇਸ ਵਿਸ਼ੇ ਦੇ ਉੱਤੇ ਕੋਈ ਸਪਸ਼ਟਤਾ ਦਿਖਾ ਨਹੀਂ ਸਕਦੇ, ਚਾਹ ਕੇ ਵੀ ਦਿਖਾ ਨਹੀਂ ਸਕਦੇ।
ਹੂੰ ਨਹੀਂ ਭਾਈ ਸਾਹਿਬ, ਫਿਰ ਮਤਲਬ ਕੀ ਰਹਿ ਜਾਊਗਾ? ਫਿਰ ਮਤਲਬ ਕੀ ਰਹਿ ਜਾਊਗਾ? ਜਿਵੇਂ ਤੁਸੀਂ ਕਹਿੰਦੇ ਹੋ ਕਿ ਅਜੇ ਉਹ ਉਹ ਵੀ ਨਹੀਂ ਇੰਪੋਰਟੈਂਟ ਹੈਗਾ ਕਿ ਉਹਨਾਂ ਕੋਲ ਸਿੰਬਲ ਹੋਵੇ ਜਾਂ ਦਫ਼ਤਰ ਹੋਵੇ। ਜੇ ਜੇ ਪੋਲੀਟੀਕਲੀ ਇਹਦਾ ਕੋਈ ਸਿਗਨੀਫੀਕੈਂਸ ਹੀ ਨਹੀਂ ਹੈਗਾ, ਫਿਰ ਇਹਦਾ ਕੋਈ ਮਤਲਬ ਹੀ ਨਹੀਂ ਰਹਿ ਜਾਂਦਾ। ਫਿਰ ਡੈਲੀਗੇਟਸ ਚੁਣਨ ਦਾ ਕੀ ਮਤਲਬ ਹੈ ਜਾਂ ਭਰਤੀਆਂ ਕਰਨ ਦਾ ਕੀ ਮਤਲਬ ਹੈ? ਹੁਣ ਤੱਕ ਇੰਨਾ ਪੈਸਾ ਖਰਚਿਆ ਗਿਆ, ਉਹਦਾ ਕੀ ਮਤਲਬ ਰਹਿ ਜਾਊਗਾ ਫਿਰ?
ਦੇਖੋ, ਮਤਲਬ ਕੀ ਹੈ ਕਿ ਜਿਹੜਾ ਪ੍ਰੋਸੈਸ ਹੈ, ਪਹਿਲੀ ਕੋਸ਼ਿਸ਼ ਤਾਂ ਇਹੀ ਹੈ, ਇੱਕ ਸੰਭਾਵਨਾ ਹੈ ਕਿ ਜੋ ਅਕਾਲ ਤਖਤ ਸਾਹਿਬ ਤੇ ਫਸੀਲਤ ਹੋਏ ਦੋ ਦਸੰਬਰ ਦੇ ਹੁਕਮਨਾਮੇ ਦੀ ਰੂਹ ਸੀ, ਰੂਹ ਤਾਂ ਇਹੀ ਸੀ ਵੀ ਇਸੇ ਐਗਜ਼ਿਸਟਿੰਗ ਅਕਾਲੀ ਦਲ ਦੇ ਵਿੱਚ ਰਿਫਾਰਮ ਹੋਣ, ਲੀਡਰਸ਼ਿਪ ਤਬਦੀਲੀ ਆਵੇ, ਅਕਾਲੀ ਦਲ ਆਪਣੀ ਪੋਜੀਸ਼ਨ ਤੇ ਸਿਧਾਂਤਾਂ ਤੇ ਵਾਪਸ ਜਾਵੇ ਔਰ ਨਵੀਂ ਲੀਡਰਸ਼ਿਪ ਨੂੰ ਮੌਕਾ ਮਿਲੇ। ਇਹ ਰੂਹ ਹੈ ਉਸ ਫੈਸਲੇ ਦੀ ਉੱਤੇ ਨਾ। ਹੁਣ ਪਹਿਲੀ ਕੋਸ਼ਿਸ਼ ਤਾਂ ਜਿਹੜਾ ਟਿੱਲ ਦਾ ਜ਼ੋਰ ਆ ਜਿਹਨੂੰ ਕਹਿੰਦੇ ਨਾ ਸਾਰੇ ਪੰਥ ਦਾ ਲਾਣਾ, ਤਾਂ ਇਹੀ ਬਣਦਾ ਕਿ ਜੋ ਉਹਦੀ ਰੂਹ ਸੀ ਉਹ ਰੂਹ ਮੁਤਾਬਕ ਨਤੀਜਾ ਮਿਲੇ। ਉਸ ਮੁਤਾਬਕ ਤਾਂ ਇਹੀ ਹੈ ਕਿ ਉਹ ਠੀਕ ਕਹਿ ਰਹੇ ਨੇ ਕਿ ਅਕਾਲੀ ਦਲ ਦੀ ਹੀ ਭਰਤੀ ਚੱਲ ਰਹੀ ਹੈ, ਕਿਉਂਕਿ ਇਹਦਾ ਮਤਲਬ ਹੈ ਵੀ ਇਹ ਉਮੀਦ ਸਿੰਬਲ, ਦਫ਼ਤਰ ਤੇ ਇੱਕ ਹੀ ਅਕਾਲੀ ਦਲ ਹੋਣ ਦੀ ਹਲੇ ਖਤਮ ਨਹੀਂ ਹੋਈ। ਇਹਨੂੰ ਤੁਸੀਂ ਡਿਨਾਈ ਨਹੀਂ ਕਰ ਸਕਦੇ ਹਲੇ ਵੀ ਇਦਾਂ ਹੋ ਹੀ ਨਹੀਂ ਸਕਦਾ, ਕਿਉਂਕਿ ਸਾਨੂੰ ਐ ਲੱਗਦਾ ਵੀ ਉਹ ਧਿਰ, ਦੂਜੀ ਧਿਰ ਜਿਹੜੀ ਕਾਬਜ਼ ਹੈ, ਉਹ ਤਾਂ ਆਪਣੀ ਜਿੱਦ ਤੇ ਬੈਠੀ ਹੈ। ਜਿਹੜਾ ਕਾਬਜ਼ ਹੁੰਦਾ ਉਹ ਤਾਂ ਜਿੱਦ ਤੇ ਹੁੰਦਾ ਹੀ ਹੈ, ਉਹ ਕਾਬਜ਼ ਆਪਣੀ ਮਰਜ਼ੀ ਦਾ ਕਦੀ ਛੱਡਦਾ ਨਹੀਂ ਹੁੰਦਾ ਕਬਜ਼ਾ। ਤੇ ਇਹ ਸੰਭਾਵਨਾ ਤਾਂ ਇੱਕ ਹੀ ਹੈ ਕਿ ਇਸ ਲਾਮਬੰਦੀ ਦੇ ਵਿੱਚੋਂ, ਇਸ ਭਰਤੀ ਦੇ ਵਿੱਚੋਂ ਨਿਕਲਣ ਵਾਲੀ ਲੀਡਰਸ਼ਿਪ ਕਬਜ਼ਾ ਛਡਾ ਲਏਗੀ। ਇਸ ਗੱਲ ਦੀ ਬਿਲਕੁਲ ਸੰਭਾਵਨਾ ਨਹੀਂ ਹੈ ਕਿ ਕਾਬਜ਼ ਧਿਰ ਕਬਜ਼ਾ ਛੱਡ ਦੇਗੀ। ਇਹ ਜੇ ਬਹੁਤ ਤਗੜੀ ਹੋ ਕੇ ਪੰਥਕ ਤੌਰ ਤੇ ਧਿਰ ਨਿਕਲ ਆਉਂਦੀ ਹੈ ਤੇ ਇਹ ਉਸ ਧਿਰ ਨੂੰ ਝੁਕਾ ਕੇ ਉਹਨਾਂ ਦੇ ਕੋਲੋਂ ਅਕਾਲੀ ਦਲ ਦਾ ਸਿੰਬਲ ਦਾ ਤੇ ਦਫ਼ਤਰ ਦਾ ਕਬਜ਼ਾ ਛੁਡਵਾ ਲੇਗੀ।
ਇਹ ਇਸ ਚੀਜ਼ ਨੂੰ ਆਪਾਂ ਇਸ ਚੀਜ਼ ਨੂੰ ਆਪਾਂ ਸਮਝੀਏ, ਜਿਹੜੀ ਗੱਲ ਤੁਸੀਂ ਹੁਣੀ ਆਖੀ ਹੈ, ਐ ਤਾਂ ਹੈ ਨਹੀਂ ਕਿ ਹੁਣ ਇੱਕ ਜੰਗ ਛੇੜੀ ਜਾਊਗੀ ਦੋ ਧੜਿਆਂ ਦੇ ਵਿਚਾਲੇ ਜਾਂ ਪਹਿਲਾਂ ਪੁਰਾਤਨ ਸਮਿਆਂ ਵਾਂਗ ਤਲਵਾਰਾਂ ਨਾਲ, ਢਾਲਾਂ ਦੇ ਨਾਲ ਜੰਗ ਹੋਵੇਗੀ। ਇਹ ਜ਼ਾਹਿਰ ਤੌਰ ਦੇ ਉੱਤੇ ਇੱਕ ਮੈਨ ਪਾਵਰ ਦੀ ਜੰਗ ਹੋਵੇਗੀ ਕਿ ਕਿਹਦੇ ਕੋਲ ਜ਼ਿਆਦਾ ਫਾਲੋਅਰਸ ਹੈਗੇ, ਕਿਹਦੇ ਕੋਲ ਜ਼ਿਆਦਾ ਡੈਲੀਗੇਟਸ ਹੈਗੇ ਆ, ਤੇ ਉਹ ਕਿਤੇ ਨਾ ਕਿਤੇ ਫਿਰ ਪੋਲੀਟੀਕਲ ਅਖਾੜੇ ਵਿੱਚ ਹੀ ਲੜੀ ਜਾਊਗੀ ਨਾ, ਉਹ ਬਾਹਰ ਤਾਂ ਨਹੀਂ ਹੋਊਗੀ। ਫਿਰ ਇਹ ਪੋਲੀਟੀਕਲੀ ਤਾਂ ਅੱਗੇ ਆਉਣਾ ਹੀ ਪਊਗਾ।
ਮੈਨੂੰ ਲੱਗਦਾ ਵੀ ਇਹ ਇਹ ਤਿੰਨੇ ਤਰੀਕੇ ਦੀਆਂ ਸੰਭਾਵਨਾਵਾਂ ਨੇ। ਪਹਿਲਾ ਤਰੀਕਾ ਕਾਨੂੰਨਨ ਵੀ ਹੈ, ਚੋਣ ਕਮਿਸ਼ਨ ਦੇ ਰਾਹੀਂ ਵੀ ਹੈ। ਦੂਸਰਾ ਤਰੀਕਾ ਪੋਲੀਟੀਕਲੀ ਪ੍ਰੂਵ ਕਰਨ ਦਾ ਵੀ ਹੈ ਵੀ ਲੋਕ ਕਿਹਦੇ ਨਾਲ ਨੇ ਜਦੋਂ ਜੰਗ ਦੇ ਮੈਦਾਨ ਦੇ ਵਿੱਚ ਜਾਵਾਂਗੇ, ਔਰ ਜਿਸ ਤਰ੍ਹਾਂ ਦੀ ਪ੍ਰੋਵੋਕੇਸ਼ਨ ਕਾਬਜ ਧਿਰ ਵੱਲੋਂ ਹੋ ਰਹੀ ਹੈ, ਮੈਂ ਤੀਜੀ ਜਿਹੜੀ ਸੰਭਾਵਨਾ ਤੁਸੀਂ ਜ਼ਿਕਰ ਕੀਤਾ, ਮੈਂ ਉਹਦੇ ਤੋਂ ਵੀ ਡਿਨਾਈ ਨਹੀਂ ਕਰਦਾ, ਕਿਉਂਕਿ ਉਹਦੇ ਪਿੱਛੇ ਉਹਨਾਂ ਦੀ ਪ੍ਰੋਵੋਕੇਸ਼ਨ ਹੋਏਗੀ। ਜਿਸ ਤਰੀਕੇ ਦੇ ਨਾਲ ਉਹ ਦਿਲ ਨੂੰ ਜਾਂ ਪੰਥ ਦੀ ਰੂਹ ਨੂੰ ਚੁੱਭਣ ਵਾਲੀਆਂ ਗੱਲਾਂ ਕਰਦੇ ਨੇ, ਆਪਣੇ ਬਿਆਨ ਦਿੰਦੇ ਨੇ, ਤਾਂ ਉੱਥੇ ਤੀਸਰੀ ਸੰਭਾਵਨਾ, ਕਿਉਂਕਿ ਇਹ ਹਾਲਾਤਾਂ ਚੋਂ ਨਿਕਲਦੀਆਂ ਹੁੰਦੀਆਂ ਚੀਜ਼ਾਂ ਚੀਜ਼ਾਂ ਸਾਰੀਆਂ, ਔਰ ਇਹ ਵੀ ਨਹੀਂ ਕਿ ਇਹੋ ਜਿਹੇ ਇਨਸੀਡੈਂਟਸ ਕੋਈ ਪਿਛਲੇ ਦਸ ਪੰਦਰਾਂ ਸਾਲਾਂ 'ਚ ਵਾਪਰੇ ਨਹੀਂ ਵੀ ਜਦੋਂ ਸਿੱਖ ਆਹਮੋ ਸਾਹਮਣੇ ਹੋ ਕੇ, ਕਿਉਂਕਿ ਤੁਸੀਂ ਇਹਨਾਂ ਦੇ ਰਾਜ ਦੀ ਹੋਈ ਗੱਲ ਕਰ ਲਓ, ਦੋ ਹਜ਼ਾਰ ਸੱਤ ਇਹਨਾਂ ਦੀ ਸਰਕਾਰ ਆਉਂਦੇ ਸਾਰ ਹੀ ਜਿਹੜੇ ਫਿਜ਼ੀਕਲ ਕਲੈਸ਼ ਨੇ, ਵਾਇਲੈਂਟ ਕਲੈਸ਼ ਨੇ ਸਿੱਖਾਂ ਦੇ, ਉਹ ਰਾਮ ਰਹੀਮ ਡੇਰੇ ਦੇ ਪੈਰੋਕਾਰਾਂ ਨਾਲ ਵੀ ਹੋਏ ਹਨਾ, ਉਸ ਤੋਂ ਬਾਅਦ ਵੀ ਬਹੁਤ ਸਾਰੇ ਇਹੋ ਜਿਹੇ ਕਲੈਸ਼ ਹੋਏ ਨੇ। ਸੋ ਇਹ ਸੰਭਾਵਨਾ ਤਾਂ ਬਣੀ ਰਹਿਣੀ ਹੈ, ਪਰ ਉਹਦੀ ਉਹਦੀ ਜ਼ਿੰਮੇਵਾਰੀ ਜਿਹੜੀ ਹੈ ਵੀ ਉਸ ਪੱਧਰ ਤੱਕ ਇਸ ਲੜਾਈ ਨੂੰ ਲੈ ਕੇ ਜਾਣਾ ਕਿ ਨਹੀਂ ਜਾਣਾ, ਉਹ ਮੈਨੂੰ ਲੱਗਦਾ ਕਾਬਜ ਧਿਰ ਤੈਅ ਕਰੇਗੀ, ਇਹ ਧਿਰ ਨਹੀਂ ਤੈਅ ਕਰੇਗੀ ਕਿ ਉਹ ਕਿਸ ਤਰੀਕੇ ਦੀ ਦਿਲ ਜਿਹੜੀ ਦਿਲਾਂ ਨੂੰ ਚੁੱਭਣ ਵਾਲੀ ਬਿਆਨਬਾਜ਼ੀ ਕਰ ਰਹੇ ਨੇ। ਹੋ ਸਕਦਾ ਕੋਈ ਇਹੋ ਜਿਹੀ ਹਰਕਤ ਹੀ ਕਰ ਦੇਣ ਜਿਹਦੇ ਨਾਲ ਲੋਕ ਦੋ ਹਜ਼ਾਰ ਸਤਾਰਾਂ ਵਰਗੇ ਹਾਲਾਤ ਪੈਦਾ ਕਰ ਦੇਣ ਕਿ ਜਿੱਥੇ ਇਸ ਧਿਰ ਨਾਲ ਜੁੜੇ ਹੋਏ ਲੋਕਾਂ ਨੂੰ ਪਿੰਡਾਂ 'ਚ ਵਿਚਰਨਾ ਹੀ ਔਖਾ ਹੋ ਜਾਵੇ। ਇਹ ਵੀ ਸੰਭਾਵਨਾ ਹੈ। ਸੋ ਇਹ ਸੰਭਾਵਨਾਵਾਂ ਨੇ।
ਹੂੰ ਬਿਲਕੁਲ। ਫਗਵਾੜਾ ਸਾਹਿਬ, ਮੈਂ ਇੱਕ ਹੋਰ ਚੀਜ਼ ਪੁੱਛਣੀ ਚਾਹੁੰਦਾ। ਦੇਖੋ, ਜਦੋਂ ਆਪਾਂ ਦੂਜੇ ਧੜੇ ਦੀ ਗੱਲ ਕਰਦੇ ਹਾਂ ਜਾਂ ਓਕਾ ਪੋਕਾ ਜਿਵੇਂ ਜ਼ੁਬਾਨੀ ਤੌਰ ਤੇ ਕਿਹਾ ਜਾਂਦਾ ਕਿ ਬਾਦਲ ਧੜਾ ਜਿਹੜਾ ਹੈਗਾ ਅਕਾਲੀ ਦਲ ਦਾ, ਉਹ ਉਸ ਧੜੇ ਨੇ ਆਪਣੀ ਡੈਲੀਗੇਸ਼ਨ ਦੀ ਭਰਤੀ ਵੀ ਪੂਰੀ ਕਰ ਲਈ, ਉਸ ਧੜੇ ਨੇ ਆਪਣੀ ਪ੍ਰਧਾਨ ਦੀ ਚੋਣ ਵੀ ਕਰ ਲਈ, ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਪ੍ਰਧਾਨ ਬਣਾ ਦਿੱਤਾ ਗਿਆ, ਯਾਨੀ ਕਿ ਉਹ ਆਪਣੇ ਵੱਲੋਂ ਈਵਨ ਨੇ, ਉਹ ਉਹਨਾਂ ਨੇ ਆਪਣੇ ਵੱਲੋਂ ਸਾਰਾ ਕੁਝ ਕਰ ਰੱਖਿਆ ਆ। ਪਰ ਇੱਧਰਲੇ ਪਾਸੇ ਅਜੇ ਡੈਲੀਗੇਟਸ ਚੁਣੇ ਜਾਣਗੇ, ਡੈਲੀਗੇਟਸ ਚੁਣਨ ਤੋਂ ਬਾਅਦ ਅਗਲਾ ਪ੍ਰੋਸੈਸ ਅਮਲ ਦੇ ਵਿੱਚ ਆਵੇਗਾ। ਇਹ ਸਮਝ ਨਹੀਂ ਆ ਰਿਹਾ ਕਿ ਇਹ ਅੱਗੇ ਹੋਣ ਕੀ ਜਾ ਰਿਹਾ। ਈਵਨ ਜਿਹੜੇ ਲੋਕ ਜੁੜਦੇ ਪਏ ਆ, ਮੈਂ ਤਾਂ ਸਮਝਦਾ ਉਹਨਾਂ ਨੂੰ ਵੀ ਹੱਕ ਹੈਗਾ ਕਿ ਉਹਨਾਂ ਨੂੰ ਵੀ ਪਤਾ ਲੱਗੇ ਕਿ ਆਖਿਰ ਉਹ ਕਿਹੜੀ ਪਾਰਟੀ ਦੇ ਨਾਲ ਜੁੜਦੇ ਪਏ ਨੇ, ਕਿਹੜੇ ਧੜੇ ਦੇ ਨਾਲ ਜੁੜਦੇ ਪਏ ਨੇ।
ਦੇਖੋ, ਇਹਦੀਆਂ ਦੋ ਹੀ ਸੰਭਾਵਨਾਵਾਂ ਨੇ, ਜਿਹਦੇ ਤੋਂ ਇੱਕ ਪੰਜ ਮੈਂਬਰੀ ਕਮੇਟੀ ਡਿਨਾਈ ਕਰ ਰਹੀ ਹੈ, ਜਿਹੜੀ ਪੱਤਰਕਾਰ ਜਾਣਨਾ ਚਾਹੁੰਦੇ ਕਿ ਕੀ ਨਵਾਂ ਧੜਾ ਹੋਂਦ ਚ ਆਏਗਾ, ਉਹਦੀ ਪੂਰੀ ਸੰਭਾਵਨਾ ਹੈ ਕਿ ਨਵਾਂ ਧੜਾ ਹੋਂਦ ਦੇ ਵਿੱਚ ਆ ਸਕਦਾ ਹੈ।
ਹੂੰ ਹੂੰ
ਦੂਸਰੀ ਗੱਲ ਜਿਹੜੀ ਹੈ, ਜਿਹੜੀ ਗੱਲ ਆਪਾਂ ਪਹਿਲਾਂ ਸੰਭਾਵਨਾਵਾਂ ਤਲਾਸ਼ੀਆਂ ਕਿ ਕਾਨੂੰਨਨ ਔਰ ਜੰਗ ਦੇ ਮੈਦਾਨ ਦੇ ਵਿੱਚ, ਜਿਹਨੂੰ ਆਪਾਂ ਚੋਣ ਮੈਦਾਨ ਕਹਿ ਦਿੰਦੇ ਆ, ਉਹਦੇ ਵਿੱਚ ਵੀ ਜ਼ੋਰ ਅਜ਼ਮਾਇਸ਼ੀ ਹੋਏਗੀ।
ਹੂੰ
ਜਿਹੜਾ ਭਲਵਾਨ ਜਿੱਤੇਗਾ ਉਹ ਜੇਤੂ ਕਹਿਲਾਏਗਾ, ਉਹੀ ਅਸਲੀ ਹੱਕਦਾਰ ਹੋਏਗਾ ਅਕਾਲੀ ਦਲ ਦਾ।
ਹੂੰ ਹੂੰ
ਪਰ ਇਹਦੇ ਨਾਲ ਦੀ ਨਾਲ ਮੈਨੂੰ ਜਿਹੜੀ ਜਿਹੜੀ ਖਤਰਾ ਹੈ ਕਿ ਸੁਖਬੀਰ ਕੋਲ ਇਸ ਵਕਤ ਗਵਾਉਣ ਨੂੰ ਕੁਝ ਨਹੀਂ ਹੈ।
ਹੂੰ
ਜੋ ਕੁਝ ਵੀ ਗਵਾਉਣ ਲਈ ਹੈ ਉਹ ਪੰਜ ਮੈਂਬਰੀ ਕਮੇਟੀ ਦੇ ਕੋਲ ਹੈ,
ਹੂੰ
ਕਿਉਂਕਿ ਜਿਹੜੀ ਧਿਰ ਤਗੜੀ ਹੈ, ਜਿਹਦੇ ਤੇ ਲੋਕ ਭਰੋਸਾ ਕਰ ਰਹੇ ਨੇ, ਉਹਦੇ ਕੋਲ ਹੀ ਗਵਾਉਣ ਨੂੰ ਕੁਛ ਹੈ, ਕਿਉਂਕਿ ਉਹਨਾਂ ਕੋਲ ਲੋਕ ਜਿਹੜੇ ਜਾ ਰਹੇ ਨੇ ਉਹ ਉਮੀਦ ਵਾਲੇ ਜਾ ਰਹੇ ਨੇ। ਸੁਖਬੀਰ ਨਾਲ ਅੱਜ ਜਿਹੜੇ ਲੋਕ ਖੜੇ ਨੇ ਉਹ ਉਹਦੇ ਨਾਲ ਕਮਿਟਡ ਧੜਾ, ਜਿਹਨੇ ਦਸ ਸਾਲ ਦੀ ਸਰਕਾਰਾਂ ਦੌਰਾਨ ਜਾਂ ਉਸ ਤੋਂ ਪਹਿਲਾਂ ਵੀ ਪੀੜ੍ਹੀ ਦਰ ਪੀੜ੍ਹੀ ਆਪਣੇ ਕੰਮ ਲਏ ਨੇ, ਜਿਨ੍ਹਾਂ ਦੀ ਆਪੋ ਆਪਣੇ ਇਲਾਕਿਆਂ ਦੇ ਵਿੱਚ ਹੋਂਦ ਹੀ ਇਸ ਕਰਕੇ ਹੈ ਵੀ ਉਹ ਸੁਖਬੀਰ ਦੇ ਨੇੜੇ ਨੇ।
ਹੂੰ ਹੂੰ
ਮਤਲਬ ਮੈਂ ਅੱਜ ਸੁਖਬੀਰ ਦੇ ਨਾਲ ਜਿਹੜੀ ਲੇਅਰਸ ਆਫ ਲੀਡਰਸ਼ਿਪ ਹੈ, ਉਹਦੀ ਜਿਹੜੀ ਫਸਟ ਲੇਅਰ ਤੁਸੀਂ ਗਿਣ ਲਓ, ਉਹ ਉਹ ਆ ਜਿਹੜੀ ਆਪਣੇ ਦਮ ਦੇ ਉੱਤੇ ਐਮਸੀ ਵੀ ਨਹੀਂ ਬਣ ਸਕਦੀ, ਪਰ ਉਹਨਾਂ ਦੀ ਆਪੋ ਆਪਣੇ ਹਲਕਿਆਂ ਦੇ ਵਿੱਚ ਜਿਹੜੀ ਭੱਲ ਹੈ ਜਾਂ ਰੈਕਗਨਾਈਜੇਸ਼ਨ ਹੈ, ਉਹ ਸਿਰਫ ਇਸ ਕਰਕੇ ਹੈ ਵੀ ਉਹ ਸੁਖਬੀਰ ਬਾਦਲ ਦੇ ਨੇੜੇ ਨੇ।
ਹੂੰ ਹੂੰ ਹੂੰ
ਕੱਲ੍ਹ ਨੂੰ ਸੁਖਬੀਰ ਬਾਦਲ ਸੀਐਮ ਬਣ ਗਿਆ ਤਾਂ ਇਹਨਾਂ ਦੀ ਬੜੀ ਚੜ੍ਹਾਈ ਹੋ ਜਾਣੀ ਹੈ, ਤੇ ਇਹ ਸਿਰਫ ਤੇ ਸੁਖਬੀਰ ਨਾਲ ਨੇੜਤਾ ਹੋਣ ਕਰਕੇ ਲੀਡਰ ਕਹਾ ਰਹੇ ਨੇ ਆਪਣੇ ਆਪ ਨੂੰ।
ਹੂੰ
ਅਦਰਵਾਈਜ਼ ਉਹ ਆਪਣੇ ਆਪਣੇ ਸ਼ਹਿਰਾਂ ਦੇ ਵਿੱਚ ਸੌ ਬੰਦਿਆਂ ਦਾ ਇਕੱਠ ਕਰਨ ਦੇ ਕਾਬਲ ਵੀ ਨਹੀਂ ਹੈਗੇ। ਜੇ ਹੁੰਦੇ ਤਾਂ ਜਦੋਂ ਸੁਖਬੀਰ ਨੇ ਭਰਤੀ ਸ਼ੁਰੂ ਕਰਾਈ ਸੀ, ਉਸ ਦੌਰਾਨ ਪੰਜ ਮੈਂਬਰੀ ਕਮੇਟੀ ਵਰਗਾ ਇੱਕ ਵੀ ਇਕੱਠ ਨਹੀਂ ਹੋਇਆ।
ਹੂੰ
ਵੱਡੇ ਤੋਂ ਵੱਡਾ ਇਕੱਠ ਪੰਜਾਹ ਬੰਦਿਆਂ ਦਾ ਹੋਇਆ। ਸੋ ਇਹਦਾ ਮਤਲਬ ਤਾਂ ਇਹ ਹੈ ਵੀ ਇੱਕ ਤਾਂ ਉਹ ਧਿਰ ਹੈ, ਦੂਜੀ ਜਿਹੜੀ ਚਿੰਤਾ ਕਰਨ ਵਾਲੀ ਗੱਲ ਹੈ ਜਿਹੜੀ ਡਿਸਕਸ ਨਹੀਂ ਹੋ ਰਹੀ, ਜਿਹੜੀ ਕੌਮ ਦਾ ਭਰੋਸਾ ਜਿੱਤਣਾ ਔਰ ਕੌਮ ਦੇ ਅੰਦਰ ਉਮੀਦ ਜਗਾ ਕੇ ਨਾਲ ਤੋਰਨਾ ਸ਼ੇਰ ਦੀ ਸਵਾਰੀ ਕਰਨ ਵਾਂਗ ਹੁੰਦਾ। ਜੇ ਸ਼ੇਰ ਦੇ ਸੁਭਾਅ ਮੁਤਾਬਕ ਨਹੀਂ ਚੱਲਦੇ ਹੋ ਤਾਂ ਤੁਸੀਂ ਉਸੇ ਸ਼ੇਰ ਦਾ ਸ਼ਿਕਾਰ ਬਣ ਜਾਂਦੇ ਹੋ।
ਹੂੰ ਹੂੰ
ਐਗਜ਼ਾਮਪਲ ਦੇ ਤੌਰ ਤੇ ਇਸ ਸ਼ੇਰ ਦੀ ਸਵਾਰੀ ਕਰਨ ਵਾਲੇ ਸ਼ਿਕਾਰ ਬਣੇ ਇਸ ਤੋਂ ਪਹਿਲਾਂ ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਗੁਰਬਖਸ਼ ਸਿੰਘ ਖਾਲਸਾ, ਭਾਈ ਧਿਆਨ ਸਿੰਘ ਮੰਡ ਔਰ ਸਰਬੱਤ ਖਾਲਸਾ ਦੀ ਸਾਰੀ ਲੀਡਰਸ਼ਿਪ।
ਹੂੰ
ਠੀਕ ਹੈ, ਸੋ ਇਹਦੇ ਵਿੱਚ ਇਹ ਗੱਲ ਸਮਝਣ ਦੀ ਲੋੜ ਆ। ਉਸ ਤੋਂ ਪਹਿਲਾਂ ਵੀ ਕਈ ਨਾਂ ਨੇ ਜਿਹੜੇ ਕਹਿ ਲਓ ਵੀ ਇੰਨੀਆਂ ਸੈਲਫ ਸੈਂਟਰਲਾਈਜ਼ ਪਰਸਨੈਲਿਟੀ ਸੀਗੀਆਂ ਵੀ ਉਹ ਜੋ ਚਾਹੁੰਦੇ ਉਹ ਪ੍ਰਵਾਨ ਹੋ ਜਾਂਦਾ ਸੀ ਕੌਮ ਦੇ ਵਿੱਚ। ਉਹਨਾਂ ਨੇ ਆਪਣਾ ਪੀਕ ਦੇਖਿਆ ਹੋਇਆ। ਤੇ ਮੈਨੂੰ ਲੱਗਦਾ ਪੰਜ ਮੈਂਬਰੀ ਕਮੇਟੀ ਨੂੰ ਇਹ ਪਿਛਲੇ ਦਸ ਸਾਲ ਦੀ ਪੋਲਿਟਿਕਸ ਜਿਹਦੇ ਵਿੱਚ ਇੰਨੀ ਵਲਨਰੇਬਿਲਟੀ ਹੈ, ਉਹਦੇ ਵੱਲ ਧਿਆਨ ਦੇਣ ਦੀ ਲੋੜ ਹੈ ਕਿ ਅੱਜ ਜਿਹੜੇ ਹੋਣ ਵਾਲੇ ਇਕੱਠ ਨੇ, ਇਹਨਾਂ ਦੇ ਅੰਦਰ ਉਮੀਦਾਂ ਨੇ, ਇਹਨਾਂ ਦੇ ਅੰਦਰ ਭਰੋਸਾ ਹੈ।
ਹੂੰ
ਇਹ ਸੁਖਬੀਰ ਤੋਂ ਗਿਲਾ ਇਸ ਕਰਕੇ ਨਹੀਂ ਕਰਦੇ ਕਿਉਂਕਿ ਇਹਨਾਂ ਨੇ ਸੁਖਬੀਰ ਨੂੰ ਆਪਣਾ ਪ੍ਰਧਾਨ ਮੰਨਿਆ ਹੀ ਨਹੀਂ ਸੀ, ਉਹਦੇ ਤੋਂ ਉਮੀਦ ਹੀ ਨਹੀਂ ਸੀ ਰੱਖੀ। ਤੁਸੀਂ ਉਮੀਦ ਜਗਾਤੀ ਹੈ, ਤੁਸੀਂ ਭਰੋਸਾ ਜਿੱਤਣ ਦੀ ਕੋਸ਼ਿਸ਼ ਕੀਤੀ ਹੈ ਔਰ ਤੁਹਾਡੇ ਤੇ ਭਰੋਸਾ ਕਰ ਵੀ ਰਹੇ ਨੇ। ਸੋ ਇਹ ਮੈਨੂੰ ਲੱਗਦਾ ਵੀ ਤੁਹਾਡੇ ਲਈ ਬੜੀ ਖਤਰੇ ਦੀ ਘੰਟੀ ਹੁੰਦੀ ਹੈ, ਕਿਉਂਕਿ ਇਹ ਜਿਹੜੀ ਉਚਾਈ ਹੁੰਦੀ ਹੈ ਨਾ ਜੀ, ਪੋਲੀਟੀਕਲ ਉਚਾਈ, ਇਹ ਕੋਈ ਜਿਹੜੀ ਇਹਦੀ ਉਚਾਈ ਹੁੰਦੀ ਹੈ ਉਹ ਚਟਾਨ ਵਰਗੀ ਨਹੀਂ ਹੁੰਦੀ, ਉਹਦੇ ਥੱਲੇ ਬਾਹਲਾ ਬੇਸ ਨਹੀਂ ਹੁੰਦਾ ਆਲੇ ਦੁਆਲੇ, ਹਨਾ। ਇਹ ਜਿਹੜੀ ਹਾਈਟ ਹੁੰਦੀ ਹੈ ਨਾ ਜੀ, ਇਹ ਜਿਵੇਂ ਮਿਸਤਰੀਆਂ ਵਾਲੀ ਘੋੜੀ ਹੁੰਦੀ ਨਾ, ਇਹ ਉਸ ਤਰ੍ਹਾਂ ਦੀ ਹਾਈਟ ਹੁੰਦੀ ਹੈ, ਕਿਉਂਕਿ ਜਿੱਦਾਂ ਜਿੱਦਾਂ ਇਹ ਉੱਪਰ ਜਾਂਦੀ ਹੈ ਖੜੇ ਹੋਣ ਦੀ ਜਗ੍ਹਾ ਘਟ ਜਾਂਦੀ ਹੈ, ਉਹ ਡਿੱਗਣ ਦਾ ਡਰ ਜਿਹੜਾ ਖਤਰਾ ਉਹ ਵੱਧ ਜਾਂਦਾ। ਸੋ ਮੈਨੂੰ ਲੱਗਦਾ ਕਿ ਜਿਹੜੀਆਂ ਚੀਜ਼ਾਂ ਐਨਾਲਿਸਿਸ ਕਰਨ ਦੀ ਲੋੜ ਹੈ, ਜਦੋਂ ਉਹਨਾਂ ਨੇ ਕਹਿ ਦਿੱਤਾ ਕਿ ਅਠਾਰਾਂ ਜੂਨ ਤੱਕ ਹੀ ਭਰਤੀ ਹੈ, ਸੋ ਉਹਦਾ ਮਤਲਬ ਇਹ ਹੈ ਵੀ ਹਾਲੇ ਤੱਕ ਪਿਛਲੇ ਦੋ ਮਹੀਨਿਆਂ ਦੇ ਵਿੱਚ ਜਿਹੜੀ ਅਸਲ ਦੇ ਵਿੱਚ ਗਰਾਊਂਡ ਦੇ ਉੱਤੇ ਸਿੱਖਾਂ ਦੀ ਆਰਮੀ ਹੈ, ਜਿਹੜੀਆਂ ਪੰਥਕ ਜਥੇਬੰਦੀਆਂ ਨੇ, ਨੌਜਵਾਨਾਂ ਦੀਆਂ ਜਥੇਬੰਦੀਆਂ ਨੇ, ਉਹਨਾਂ ਤੱਕ ਆਪ ਚੱਲ ਕੇ ਅਪਰੋਚ ਹਾਲੇ ਸ਼ੁਰੂ ਵੀ ਨਹੀਂ ਹੋਈ।
ਹੂੰ
ਉਹ ਆਰਮੀ ਜਿਹੜੀ ਕਿਸਾਨਾਂ ਨੂੰ ਦਿੱਲੀ ਦੀ ਬਰੂਹਾਂ ਤੱਕ ਲੈ ਕੇ ਗਈ, ਉਹ ਜਿਹਨੇ ਬਰਗਾੜੀ ਮੋਰਚਾ ਸਫਲ ਕੀਤਾ, ਉਹ ਜਿਨ੍ਹਾਂ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਪੰਜਾਬ ਦੀਆਂ ਸੜਕਾਂ ਜਾਮ ਕਰ ਦਿੱਤੀਆਂ ਸੀ, ਜਿਨ੍ਹਾਂ ਨੇ ਅਠਾਰਾਂ ਦੇ ਵਿੱਚ ਬਰਗਾੜੀ ਮੋਰਚੇ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਦੋ ਵੱਡੇ ਪੰਜ ਪੰਜ ਲੱਖ ਦੇ ਇਕੱਠ ਕਰਕੇ ਦਿਖਾਏ ਸੀ, ਉਹ ਜਿਹੜੀ ਉਹ ਆਰਮੀ ਜਿਹੜੀ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਰੁਕਾਉਣ ਦੇ ਲਈ ਪੰਜਾਬ ਦੇ ਹਰ ਪਿੰਡ ਦੇ ਵਿੱਚ, ਜਿਸ ਪਿੰਡ ਦੇ ਵਿੱਚ ਦਸ ਸਿੱਖ ਵੀ ਰਹਿੰਦੇ ਸੀ ਪੰਜਾਬ ਤੋਂ ਬਾਹਰ, ਉੱਥੇ ਵੀ ਘਰਾਂ ਦੇ ਉੱਤੇ ਕੇਸਰੀ ਨਿਸ਼ਾਨ ਝੁੱਲ ਗਏ ਸੀ। ਸੋ ਉਹ ਆਰਮੀ ਨੂੰ ਹਲੇ ਤੱਕ ਜਿਹੜਾ ਅਪਰੋਚ ਵੀ ਨਹੀਂ ਕਰਨੀ ਜਿਹੜੀ ਪੰਜ ਮੈਂਬਰੀ ਕਮੇਟੀ ਨੇ ਸ਼ੁਰੂ ਕੀਤੀ, ਇਹ ਉਹਨਾਂ ਲਈ ਖਤਰੇ ਦੀ ਘੰਟੀ ਹੈ ਕਿ ਜੇ ਤੁਸੀਂ ਸਿਰਫ ਵਰਕਰਾਂ ਦੇ ਵਿੱਚ ਹੀ ਖੇਡ ਰਹੇ ਹੋ ਹਲੇ ਤੱਕ। ਤੁਸੀਂ ਦੇਖੋ ਜਿਹੜੇ ਵੱਡੇ ਇਕੱਠ ਹੋ ਰਹੇ ਨੇ, ਮੈਂ ਮੈਂ ਇਹੀ ਕਹਿਣਾ ਵੀ ਅਕਾਲੀ ਦਲ ਦੇ ਪੁਰਾਣੇ ਵਰਕਰਾਂ ਨੂੰ ਜੋੜਨਾ ਪਹਿਲਾ ਸਟੈਪ ਸੀ।
ਹੂੰ ਹੂੰ
ਸਮਾਂ ਤੁਸੀਂ ਸੀਮਤ ਕਰ ਲਿਆ ਅਠਾਰਾਂ ਜੂਨ ਦਾ, ਦੂਸਰੇ ਸਟੈਪ ਵੱਲ ਤੁਸੀਂ ਹਲੇ ਵਧੇ ਹੀ ਨਹੀਂ। ਉਹ ਆਰਮੀ ਜਿਹੜੀ ਸੁਖਬੀਰ ਨੂੰ ਉੱਪਰੋਂ ਲੈ ਕੇ ਜ਼ਮੀਨ ਤੇ, ਅਸਮਾਨ ਤੋਂ ਜ਼ਮੀਨ ਤੇ ਫਰਸ਼ ਤੇ ਲੈ ਕੇ ਆਈ, ਅਰਸ਼ ਤੋਂ ਫਰਸ਼ ਤੇ, ਉਹ ਆਰਮੀ ਅਸਲ 'ਚ ਤੁਹਾਡੀ ਤਾਕਤ ਸੀ, ਉਹਨੂੰ ਤੁਸੀਂ ਨਾਲ ਜੋੜਨਾ ਸੀ। ਉਹਨੇ ਤੁਹਾਨੂੰ ਜਿਹੜੀ ਤੀਜੀ ਸੰਭਾਵਨਾ ਦੀ ਅਸੀਂ ਗੱਲ ਕੀਤੀ ਸੀ ਨਾ, ਵੀ ਜੇ ਇਹੋ ਜਿਹੀ ਕਿਤੇ ਸੰਭਾਵਨਾ ਬਣ ਗਈ ਵੀ ਦਫ਼ਤਰ ਤੇ ਚੋਣ ਨਿਸ਼ਾਨ ਡਾਂਗ ਦੀ ਜ਼ੋਰ ਤੇ ਖੋਹਣਾ ਪੈ ਗਿਆ, ਤਾਂ ਉਸ ਆਰਮੀ ਨੇ ਖੋਹਣਾ, ਵਕੀਲਾਂ ਨੇ ਨਹੀਂ ਖੋਹ ਕੇ ਦੇਣਾ। ਉਹ ਆਰਮੀ ਤੁਹਾਡੇ ਨਾਲ ਹਾਲੇ ਪੂਰੀ ਤਰ੍ਹਾਂ ਚੱਲਣ ਨੂੰ ਤਿਆਰ ਨਹੀਂ ਹੈ, ਕਿਉਂਕਿ ਉਹਨਾਂ ਦੇ ਮਨ ਦੇ ਜਿਹੜੇ ਸ਼ੰਕੇ ਖਦਸ਼ੇ ਨੇ ਉਹਨਾਂ ਨੂੰ ਦੂਰ ਕਰਨ ਲਈ, ਉਹ ਪੁੱਛਣ ਲਈ ਹਾਲੇ ਤੱਕ ਕੋਈ ਗੋਸ਼ਟੀਆਂ ਦੀ, ਸੈਮੀਨਾਰਾਂ ਦੀ, ਮੀਟਿੰਗਾਂ ਦੇ ਸਿਲਸਿਲਾ ਸ਼ੁਰੂ ਹੀ ਨਹੀਂ ਹੋਇਆ। ਔਰ ਮੈਨੂੰ ਲੱਗਦਾ ਹੈ ਕਿ ਹਾਲੇ ਤੁਸੀਂ ਆਪਣੇ ਸਾਰੇ ਜ਼ਿਲ੍ਹੇ ਹੀ ਨਹੀਂ ਕਵਰ ਕਰਨੇ, ਵਰਕਰਾਂ ਦੇ ਵਿੱਚ ਖੇਡਦਿਆਂ ਖੇਡਦਿਆਂ ਅਠਾਰਾਂ ਜੂਨ ਆ ਜਾਣੀ ਹੈ ਤੇ ਭਰਤੀ ਖਤਮ ਹੋ ਜਾਣੀ ਹੈ। ਸੋ ਇਹ ਖਤਰੇ ਦੀ ਘੰਟੀ ਹੈ ਕਿ ਇਹਦੇ 'ਚ ਚਾਹੀਦਾ ਤਾਂ ਇਹ ਸੀ ਕਿ ਪੰਜ ਮੈਂਬਰੀ ਕਮੇਟੀ ਨੂੰ ਪੰਥਕ ਜਥੇਬੰਦੀਆਂ ਦੀ ਇੱਕ ਅਲੱਗ ਕਮੇਟੀ ਬਣਾ ਕੇ ਪੰਥਕ ਆਗੂਆਂ ਦੀ, ਉਹਨਾਂ ਨੂੰ ਇਹ ਕਿਹਾ ਜਾਂਦਾ ਵੀ ਜਿਹੜੀ ਘੱਟੋ ਘੱਟ ਪੰਜ ਹਜ਼ਾਰ ਦੇ ਕਰੀਬ ਛੋਟੇ ਛੋਟੇ ਸਪੋਰਟਸ ਕਲੱਬਾਂ ਤੋਂ ਲੈ ਕੇ ਨੌਜਵਾਨ ਜਥੇਬੰਦੀਆਂ, ਕੀਰਤਨ ਦਰਬਾਰ ਵਾਲੀਆਂ ਸੁਸਾਇਟੀਆਂ, ਬੀਬੀਆਂ ਦੀਆਂ ਇਸਤਰੀ ਵਿੰਗ ਦੀਆਂ ਸੁਖਮਨੀ ਸਾਹਿਬ ਸੇਵਾ ਸੁਸਾਇਟੀਆਂ, ਇਹ ਸਾਰਾ ਪੰਥ ਦਾ ਸਰਮਾਇਆ ਸੀ। ਤੇ ਜੇ ਇਹਨਾਂ ਸਾਰੀਆਂ ਧਿਰਾਂ ਦੀ ਕਿਤੇ ਐਗਜ਼ਿਸਟੈਂਸ ਇਸ ਭਰਤੀ ਦੇ ਦੌਰਾਨ ਨਹੀਂ ਨਜ਼ਰ ਆਉਂਦੀ, ਫਿਰ ਮੈਨੂੰ ਲੱਗਦਾ ਇਹ ਭਰਤੀ ਕੇਵਲ ਵਰਕਰਾਂ ਤੱਕ ਸੀਮਤ ਹੋ ਕੇ ਰਹਿ ਜਾਏਗੀ।
ਤੇ ਫਿਰ ਉਸ ਦਾ ਉਸ ਦਾ ਕੀ ਮਤਲਬ? ਗੱਲ ਤਾਂ ਉੱਥੇ ਹੀ ਆ ਜਾਂਦੀ ਨਾ, ਉਸ ਦਾ ਫਿਰ ਕੀ ਮਤਲਬ ਰਹਿ ਜਾਊਗਾ ਅੱਜ ਜਿਹੜੇ ਇਹ ਦਲੀਲਾਂ ਦੇ ਰਹੇ ਆ ਕਿ ਅਸੀਂ
ਉਹਦਾ ਮਤਲਬ ਉਹਦਾ ਮਤਲਬ ਇਹ ਰਹਿ ਜਾਏਗਾ ਵੀ ਜਿਹੜਾ ਖਦਸ਼ਾ ਗਿਆਨੀ ਰਘਬੀਰ ਸਿੰਘ ਨੇ ਫਸੀਲ ਤੋਂ ਜਤਾਇਆ ਸੀ ਕਿ ਇਹ ਜਾਂ ਬੀਬੀ ਸਤਵੰਤ ਕੌਰ ਹੋਣਾ ਨੇ ਜਿਹੜਾ ਫਗਵਾੜੇ ਤੋਂ ਜਤਾਇਆ ਸੀ ਵੀ ਇਹ ਭਰਤੀ ਦਾਗੀਆਂ ਜਾਂ ਬਾਗੀਆਂ ਦੀ ਬਣ ਕੇ ਨਾ ਰਹਿ ਜੇ, ਇਹ ਪੰਥ ਦੀ ਹੋਵੇ।
ਹੂੰ ਹੂੰ
ਸੋ ਮੈਨੂੰ ਲੱਗਦਾ ਉਸ ਖਦਸ਼ੇ ਤੋਂ ਬਚਣ ਦੀ ਲੋੜ ਹੈ ਕਿ ਇਹ ਕੇਵਲ ਸੁਧਾਰ ਲਹਿਰ ਦੇ ਧਿਰਾਂ ਤੱਕ ਭਰਤੀ ਸੀਮਤ ਹੋ ਕੇ ਨਾ ਰਹਿ ਜੇ, ਭਰਤੀ ਦਾ ਸਮਾਂ ਵਧਾਉਣਾ ਪੈ ਜੇ ਵਧਾਓ, ਕਿਉਂਕਿ ਜੇ ਤੁਸੀਂ ਚਾਹੁੰਦੇ ਹੋ ਵੀ ਅਸੀਂ ਤਾਂ ਭਰਤੀ ਖੋਲ੍ਹਤੀ ਹੈ ਜੀ, ਪੰਥਕ ਧਿਰਾਂ ਆਪ ਹੀ ਪਾਰਟੀਸਪੇਟ ਨਹੀਂ ਕਰ ਰਹੀਆਂ, ਨਹੀਂ, ਇੱਦਾਂ ਨਹੀਂ ਹੁੰਦਾ।
ਹੂੰ ਹੂੰ ਹੂੰ
ਤੁਹਾਨੂੰ ਉਹਨਾਂ ਤੱਕ ਅਪਰੋਚ ਕਰਨੀ ਪੈਣੀ ਹੈ ਔਰ ਮੋਰ ਓਵਰ ਉਸ ਤੋਂ ਬਾਅਦ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣੇ ਪੈਣੇ, ਉਹਨਾਂ ਦੇ ਖਦਸ਼ਿਆਂ ਨੂੰ ਦੂਰ ਕਰਨਾ ਪਏਗਾ।
ਹੂੰ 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 ਅੱਛਾ ਫਗਵਾੜਾ ਸਾਹਿਬ, ਇੱਕ ਇੱਕ ਸਵਾਲ ਮੇਰਾ ਹੋਰ ਇਸ ਚੀਜ਼ ਨਾਲ ਜੁੜਿਆ ਹੋਇਆ। ਅੱਜ ਮੈਂ ਸਵੇਰੇ ਵੀ ਦੋ ਤਿੰਨ ਥਾਵਾਂ ਦੇ ਉੱਤੇ ਚਰਚਾਵਾਂ ਸੁਣੀਆਂ ਤੇ ਉੱਥੇ ਇੱਕ ਚਰਚਾ ਚੱਲ ਰਹੀ ਸੀ ਕਿ ਸ਼ਾਇਦ ਪੰਜ ਮੈਂਬਰੀ ਕਮੇਟੀ ਦੇ ਅੰਦਰ ਵੀ ਕੁਝ ਖਾਸ ਠੀਕ ਨਹੀਂ ਹੈ। ਇਹ ਕਿਹਾ ਜਾ ਰਿਹਾ ਸੀਗਾ ਕਿ ਜਿਹੜੇ ਲੀਡਰ ਅਕਾਲੀ ਦਲ ਨੂੰ ਛੱਡ ਕੇ ਜਾਂ ਬਾਦਲ ਧੜੇ ਨੂੰ ਛੱਡ ਕੇ ਆਏ ਨੇ, ਉਹਨਾਂ ਵਿੱਚ ਔਰ ਮੂਲ ਪੰਜ ਮੈਂਬਰੀ ਕਮੇਟੀ ਦੇ ਲੀਡਰਾਂ ਦੇ ਵਿੱਚ ਕੋਈ ਛੇ ਸੌ ਪੰਜ ਮੱਚੀ ਹੋਈ ਹੈ ਕਿ ਦੋ ਦੋਵਾਂ ਵਿਚਾਲੇ ਕੋਈ ਲੀਡਰਸ਼ਿਪ ਦਾ ਟਕਰਾਰ ਹੋ ਰਿਹਾ ਜਾਂ ਐਕਸੈਪਟੈਂਸ ਦੀ ਪ੍ਰੋਬਲਮ ਆ ਰਹੀ ਹੈ, ਐਂ ਦਾ ਵੀ ਹੈ ਕੁਝ?
ਨਹੀਂ, ਇਹ ਬਿਲਕੁਲ ਹੈ ਇਹੋ ਜੀ, ਕਿਉਂਕਿ ਇਹ ਪਿਛਲੇ ਮਹੀਨੇ ਡੇਢ ਮਹੀਨਿਆਂ ਤੋਂ ਵਿਚਰਦੇ ਅਸੀਂ ਚੀਜ਼ਾਂ ਦੇਖ ਰਹੇ ਹਾਂ।
ਜੀ।
ਦੇਖੋ, ਇੱਕ ਤਾਂ ਇੱਕ ਸਮੱਸਿਆ ਸਾਨੂੰ ਹੈਗੀ ਆ ਵੀ ਸਮਝਣੀ ਵੀ ਪੈਣੀ ਆ ਪੰਥਕ ਧਿਰਾਂ ਨੂੰ ਵੀ, ਪੰਜ ਮੈਂਬਰੀ ਕਮੇਟੀ ਨੂੰ ਵੀ, ਸਭ ਨੂੰ ਵੀ, ਜਿਹੜਾ ਜਿਹੜੀ ਧਿਰ ਇਸ ਮਸਲੇ ਨੂੰ ਅਕਾਲ ਤਖਤ ਸਾਹਿਬ ਤੱਕ ਲੈ ਕੇ ਆਈ ਤੇ ਅੰਜਾਮ ਤੱਕ ਲੈ ਕੇ ਗਈ, ਉਸ ਧਿਰ ਨੂੰ ਬਿਲਕੁਲ ਇਗਨੋਰ ਨਹੀਂ ਕੀਤਾ ਜਾ ਸਕਦਾ।
ਹੂੰ
ਹੁਣ ਮੇਰਾ ਇੱਕ ਸਵਾਲ ਹੈ ਕਿ ਬੀਬੀ ਜਗੀਰ ਕੌਰ ਹੈ, ਸਭ ਤੋਂ ਜ਼ਿਆਦਾ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ, ਜਾਂ ਚੰਦੂ ਮਾਜਰਾ ਬਾਗੀਆਂ ਦਾਗੀਆਂ ਦੇ ਨਾਮ ਤੇ ਹੈ ਨਾ, ਜਾਂ ਕੋਈ ਮਲੂਕਾ ਮਲੂਕੇ ਹੋਣਾ ਤਾਂ ਚਲੋ ਪਾਰਟਿਸਿਪੇਟ ਹੀ ਨਹੀਂ ਕੀਤਾ।
ਹੂੰ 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 ਹੂੰ
ਹੁਣ ਇਹ ਦੱਸੋ ਵੀ ਜਿਹੜੀ ਬੀਬੀ ਦਸ ਸਾਲ ਦੀ ਸਰਕਾਰ ਦੇ ਵਿੱਚ ਕੁਝ ਮਹੀਨੇ ਮੰਤਰੀ ਪਦ ਤੇ ਰਹੀ ਹੋਵੇ, ਕਿਸੇ ਕੈਬਨਿਟ ਦੇ ਵਿੱਚ ਉਹਦਾ ਜਿਹੜੀ ਇਨਫਲੂਐਂਸ਼ੀਅਲ, ਪਹਿਲੀ ਗੱਲ ਤਾਂ ਜਿਹੜੇ ਗੁਨਾਹ ਤੈਅ ਹੋਏ ਨੇ ਅਕਾਲ ਤਖਤ ਸਾਹਿਬ ਤੇ, ਉਹ ਗੁਨਾਹ ਕਿਸੇ ਕੈਬਨਿਟ ਦੇ ਮਤੇ ਚੋਂ ਨਹੀਂ ਨਿਕਲੇ ਹੋਏ, ਉਹ ਇੰਡੀਵਿਜੂਅਲ ਸੁਖਬੀਰ ਦੀ ਪੋਲਿਟਿਕਸ ਚੋਂ ਨਿਕਲੇ ਹੋਏ ਆ, ਠੀਕ ਹੈ।
ਹੂੰ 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 ਹੂੰ
ਸੋ ਉਹਦੇ ਵਿੱਚ ਕੀ ਉਹਦੇ ਵਿੱਚ ਅਸੀਂ ਬੀਬੀ ਜਗੀਰ ਕੌਰ ਤੇ ਸੁਖਬੀਰ ਬਾਦਲ ਨੂੰ ਜਿਹੜੇ ਗੁਨਾਹ ਉਹਨਾਂ ਨੇ ਕਬੂਲੇ ਆ, ਕੀ ਇੱਕੋ ਜਿਹਾ ਮੰਨ ਲਾਂਗੇ? ਕੀ ਖੋਤਾ ਘੋੜਾ ਇੱਕੋ ਰੱਸੇ ਬੰਨ੍ਹ ਦਿਆਂਗੇ?
ਹੂੰ
ਇਹ ਪੋਸੀਬਲ ਨਹੀਂ ਹੈ।
ਹੂੰ ਹੂੰ
ਉਹਨਾਂ ਨੂੰ ਇਹ ਕਹਿ ਕੇ ਵੀ ਇਹ ਪਹਿਲਾਂ ਬਾਦਲਾਂ ਦੇ ਨਾਲ ਸੀ, ਤੇ ਇਸ ਤਰੀਕੇ ਦੇ ਨਾਲ ਤਾਂ ਫਿਰ ਪੰਜ ਮੈਂਬਰੀ ਕਮੇਟੀ ਦੇ ਵਿੱਚੋਂ ਚਾਰ ਮੈਂਬਰ ਨੇ ਜਿਹੜੇ ਉਹ ਵੀ ਬੜੀ ਲੇਟ ਜਿਹੜੇ ਉਹ ਬਾਦਲ ਦਲ ਨੂੰ ਛੱਡ ਕੇ ਆਏ ਨੇ।
ਹੂੰ ਹੂੰ ਨਹੀਂ, ਪਰ ਫਗਵਾੜਾ ਸਾਹਿਬ, ਇੱਥੇ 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 ਇੱਕ ਤਰਕ
ਮਨਪ੍ਰੀਤ ਸਿੰਘ ਯਾਲੀ ਤਾਂ ਅਖੀਰਲੀ ਇਲੈਕਸ਼ਨ ਜਿਹੜੀ ਆ ਬਾਦਲ ਦਲ ਦੇ ਸਿੰਬਲ ਤੋਂ ਜਿੱਤੇ ਨੇ।
ਇੱਥੇ ਇੱਕ ਤਰਕ ਆਉਂਦਾ ਹੈ, ਮੈਂ ਜ਼ਰੂਰ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਮੰਨਦਾ ਹਾਂ ਕਿ ਇਸ ਚੀਜ਼ ਨੂੰ ਅਸੀਂ ਨਹੀਂ ਇਸ ਤਰ੍ਹਾਂ ਜ਼ਾਹਿਰ ਕਰ ਸਕਦੇ ਜਾਂ ਕਹਿ ਸਕਦੇ, ਪਰ ਤਾਂ ਵੀ ਜੇ ਉਹ ਕੈਬਨਿਟ ਦੇ ਫੈਸਲੇ ਨਹੀਂ ਸੀ, ਇਕੱਲੇ ਸੁਖਬੀਰ ਸਿੰਘ ਬਾਦਲ ਦੀ ਆਪਣੀ ਪੋਲਿਟਿਕਸ ਦੇ ਫੈਸਲੇ ਸੀ, ਤਾਂ ਜਿਹੜਾ ਜ਼ਮੀਰ ਮੁੜ ਕੇ ਜਾਗਿਆ ਉਹ ਜ਼ਮੀਰ ਪਹਿਲਾਂ ਵੀ ਜਾਗ ਸਕਦਾ ਸੀਗਾ। ਸਵਾਲ ਤਾਂ ਅਸਲ 'ਚ ਇਹੀ ਹੈ ਕਿ ਪਹਿਲਾਂ ਕਿਉਂ ਨਹੀਂ ਬੋਲੇ ਫੇਰ?
ਨਹੀਂ, ਬਿਲਕੁਲ, ਮੈਂ ਤਾਂ ਇਹੀ ਕਹਿ ਰਿਹਾ ਵੀ ਇਹ ਹੋਰ ਜਿਹੜੇ ਜਿਹੜੀ ਕੰਪਲੇਨੈਂਟ ਧਿਰ ਹੈ, ਇਹ ਸਜ਼ਾ ਕਿਸ ਚੀਜ਼ ਦੀ ਭੁਗਤ ਕੇ ਆਏ?
ਹੂੰ
ਉੱਥੇ ਉੱਥੇ ਕੈਟਾਗਰੀ ਬਣਾਈ ਗਈ ਸੀ ਵੀ ਇੱਕ ਉਹ ਜਿਨ੍ਹਾਂ ਨੇ ਗੁਨਾਹ ਕੀਤੇ, ਇੱਕ ਉਹ ਜਿਨ੍ਹਾਂ ਨੇ ਗੁਨਾਹਾਂ ਨੂੰ ਜਸਟੀਫਾਈ ਕੀਤਾ ਔਰ ਉਹਦਾ ਵਿਰੋਧ ਨਹੀਂ ਕੀਤਾ।
ਹੂੰ ਹੂੰ ਹੂੰ
ਇਹ ਜਿਹੜੀ ਦੂਜੀ ਧਿਰ ਹੈ, ਇਹ ਇਸੇ ਚੀਜ਼ ਦੀ ਸਜ਼ਾ ਭੁਗਤ ਕੇ ਆਏ ਨੇ, ਉੱਥੇ ਗੁਨਾਹ ਮੰਨ ਕੇ ਆਏ ਨੇ ਵੀ ਅਸੀਂ ਉਸ ਵਕਤ ਸਹੀ ਸਮੇਂ ਤੇ ਵਿਰੋਧ ਨਹੀਂ ਕੀਤਾ ਔਰ ਉਹਨੂੰ ਜਸਟੀਫਾਈ ਕਰਦੇ ਰਹੇ, ਉਹਦੇ ਤੇ ਪਰਦੇ ਪਾਉਂਦੇ ਰਹੇ ਔਰ ਉਸੇ ਦੀ ਗਲਤੀ ਮੰਨ ਕੇ ਆਏ ਨੇ, ਗੁਨਾਹ ਮੰਨ ਕੇ ਆਏ ਨੇ।
ਹੂੰ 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 ਬਾਜਵਾ।
ਔਰ ਗੁਨਾਹਾਂ ਤੇ ਪਰਦਾ ਪਾਉਣ ਵਾਲੇ ਨੂੰ ਜਾਂ ਉਸ ਵਕਤ ਸਿਰਫ ਚੁੱਪ ਰਹਿਣ ਵਾਲੇ ਨੂੰ, ਸਭ ਨੂੰ ਇੱਕੋ ਰੱਸੇ ਨਹੀਂ ਬੰਨਿਆ ਜਾ ਸਕਦਾ।
ਹੂੰ
ਇਹ ਵੀ ਇੱਕ ਹਿੱਸਾ ਪ੍ਰਵਾਨ ਕਰਨਾ ਪੈਣਾ ਸਾਨੂੰ ਇਸ ਨਵੀਂ ਧਿਰ ਦੇ ਵਿੱਚ ਜਾਂ ਅਕਾਲੀ ਦਲ ਦੇ ਵਿੱਚ।
ਹੂੰ ਹੂੰ
ਹਾਂ, ਇਹ ਧਿਰ ਅਗਵਾਈ ਨਹੀਂ ਕਰ ਸਕਦੀ, ਕੌਮ ਦਾ ਭਰੋਸਾ ਨਹੀਂ ਜਿੱਤ ਸਕਦੀ, ਕਿਉਂਕਿ ਉਸ ਟਾਈਮ ਚੁੱਪ ਰਹਿਣ ਕਰਕੇ,
ਹੂੰ ਹੂੰ ਸਵਾਲ ਇਹੀ ਹੈ ਕਿ ਕੀ ਪੰਥ ਇਹਨਾਂ ਨੂੰ ਐਕਸੈਪਟ ਕਰੂਗਾ ਕਿ ਨਹੀਂ?
ਹਾਂ, ਜਿਵੇਂ ਕਹਿੰਦੇ ਨਾ ਵੀ ਇੱਕ ਇੱਕ ਐਫ ਆਈ ਆਰ ਦੇ ਵਿੱਚ ਦੂਜੇ ਖਾਨੇ ਦੇ ਵਿੱਚ ਦੋਸ਼ੀ ਰੱਖੇ ਹੁੰਦੇ ਆ, ਇਹ ਦੂਜੇ ਖਾਨੇ ਵਾਲੇ ਦੋਸ਼ੀ ਨੇ, ਪਰ ਇਹਨਾਂ ਨੂੰ ਸਜ਼ਾ ਨਹੀਂ ਹੋ ਸਕਦੀ ਉਸ ਬਰਾਬਰ ਦੀ ਵੀ ਤੁਸੀਂ ਇਹਨਾਂ ਨੂੰ ਬਿਲਕੁਲ ਘਰ ਬਿਠਾ ਦਿਓ।
ਹੂੰ ਹੂੰ
ਉਹਨਾਂ ਨੂੰ ਆਪੋ ਆਪਣੇ ਹਲਕਿਆਂ ਦੇ ਵਿੱਚ ਪੋਲਿਟਿਕਸ ਕਰਨ ਦਾ ਪੂਰਾ ਅਧਿਕਾਰ ਹੈ, ਪਰ ਤੁਸੀਂ ਓਵਰਆਲ ਉਹਨਾਂ ਨੂੰ ਅਗਵਾਈ ਨਹੀਂ ਸੌਂਪ ਸਕਦੇ।
ਹੂੰ ਠੀਕ ਹੈ। ਹੂੰ ਫਿਰ ਅਗਵਾਈ ਕਰੇਗਾ ਕੌਣ?
ਅਗਵਾਈ ਇਹੀ ਤਾਂ ਮੈਂ ਜਦੋਂ ਕਹਿ ਰਿਹਾ ਵੀ ਉਹ ਜਿਹੜਾ ਰਿੜਕਣ ਦਾ ਪ੍ਰੋਸੈਸ ਸੀ, ਜਿਹੜੀ ਚਰਨਿੰਗ ਚੋਂ ਮਲਾਈ ਕੱਢਣੀ ਸੀ, ਉਹ ਲੀਡਰਸ਼ਿਪ ਤਾਂ ਪੰਥਕ ਧਿਰਾਂ ਚੋਂ ਨਿਕਲਣੀ ਸੀ।
ਹੂੰ ਹੂੰ ਹੂੰ
ਉਹ ਤਾਂ ਹਾਲੇ ਤੱਕ ਭਰਤੀ ਦੇ ਵਿੱਚ ਪੂਰੀ ਤਰ੍ਹਾਂ ਇਨਵੋਲਵਡ ਹੀ ਨਹੀਂ ਹੋ ਪਾਈਆਂ ਤੇ ਭਰਤੀ ਮੁੱਕਣ ਤੇ ਵੀ ਆ ਗਈ।
ਤੁਹਾਨੂੰ ਐ ਲੱਗਦਾ ਕਿ ਮਨਪ੍ਰੀਤ ਇਆਲੀ ਦਾ ਕੋਈ ਰੋਲ ਹੈਗਾ? ਮਨਪ੍ਰੀਤ ਇਆਲੀ ਦਾ ਚਿਹਰਾ ਕੋਈ ਖਾਸ ਬਣਦਾ ਪਿਆ ਐਵੇਂ ਦਾ, ਤੁਹਾਨੂੰ ਐ ਲੱਗਦਾ?
ਨਹੀਂ, ਮੈਨੂੰ ਲੱਗਦਾ ਵੀ ਕੁਝ I T wing ਇੱਕ ਕੋਈ ਪਾਰਟਿਕੂਲਰ ਇਸ ਤਰੀਕੇ ਦਾ ਪਰਛਾਵਾਂ ਦੇ ਰਿਹਾ ਵੀ ਕੋਈ ਜਿਹੜਾ ਨਵੀਂ ਧਿਰ ਬਣਦੀ ਆ ਜਾਂ ਇਹ ਪੁਨਰ ਸੁਰਜੀਤੀ ਵਾਲੀ ਧਿਰ ਆ, ਦੋਵੇਂ ਤਰੀਕੇ ਨਾਲ, ਚਾਹੇ ਇਹ ਅਕਾਲੀ ਦਲ ਦੀ ਪੁਨਰ ਸੁਰਜੀਤੀ ਕਰਨਗੇ, ਪੁਰਾਣੇ ਅਕਾਲੀ ਦਲ ਨੂੰ ਰਿਵਾਈਵ ਕਰਨਗੇ, ਹਨਾ, ਤੇ ਜਾਂ ਨਵਾਂ ਧੜਾ ਬਣੇਗਾ, ਦੋਵਾਂ ਸੰਭਾਵਨਾ ਦੇ ਵਿੱਚ ਆਗੂ ਮਨਪ੍ਰੀਤ ਸਿੰਘ ਇਆਲੀ ਹੋਣਗੇ।
ਹੂੰ ਹੂੰ ਜੀ
ਇਹੋ ਜਿਹਾ ਪ੍ਰਭਾਵ ਦੇਣ ਦੀ ਕੋਸ਼ਿਸ਼ ਹੋ ਰਹੀ I T wing ਤੋਂ, ਪਰ ਇਹ ਸਮਝਣਾ ਇਸ ਟਾਈਮ ਔਖਾ ਹੈ ਕਿ ਉਹ I T wing ਕਿਹੜਾ ਹੈ।
ਹੂੰ ਹੂੰ
ਕੀ ਉਹ I T ਵਿੰਗ ਜਾਣਬੁੱਝ ਕੇ ਪੰਜ ਮੈਂਬਰੀ ਕਮੇਟੀ 'ਚ ਕਨਫਲਿਕਟ ਪੈਦਾ ਕਰਨ ਵਾਲਾ ਉਹ I T wing ਹੈ, ਤਾਂ ਕਿ ਉਹਨਾਂ ਦੇ ਵਿੱਚ ਵਖਰੇਵੇਂ ਪੈਦਾ ਹੋਣ, ਕਨਫਿਊਜ਼ਨ ਪੈਦਾ ਹੋਵੇ, ਲੋਕ ਪਿੱਛੇ ਹਟ ਜਾਣ ਇਹ ਸੋਚ ਕੇ ਵੀ ਲੋ ਯਾਰ ਇਹਨਾਂ ਨੇ ਤਾਂ ਇੱਕ ਸਰਮਾਏਦਾਰ ਲਾਹ ਕੇ ਦੂਜਾ ਸਰਮਾਏਦਾਰ ਪ੍ਰਧਾਨ ਬਣਾਉਣ ਲੱਗੇ ਆ ਜਾਂ ਇਆਲੀ ਨੂੰ ਮਿੱਥ ਕੇ ਉਭਾਰਿਆ ਜਾ ਰਿਹਾ।
ਹੂੰ ਹੂੰ
ਸੋ ਹਲੇ ਉਹ ਆਇਡੈਂਟੀਫਾਈ ਨਹੀਂ ਹੋਇਆ, ਪਰ ਸਪੈਸੀਫਿਕਲੀ ਇੱਕ I T wing ਕੰਮ ਕਰ ਰਿਹਾ।
ਨਹੀਂ, ਇਹ ਵੀ ਇਹ ਨਹੀਂ ਕਿਹਾ ਜਾ ਸਕਦਾ ਕਿ ਕੀ ਮਨਪ੍ਰੀਤ ਇਆਲੀ ਹੂੰ ਇਹ ਨਹੀਂ ਕਿਹਾ ਜਾ ਸਕਦਾ ਕਿ ਮਨਪ੍ਰੀਤ ਇਆਲੀ ਹੀ ਚਾਹੁੰਦੇ ਆ ਕਿ ਉਹ ਉਹਨਾਂ ਨੂੰ ਅੱਗੇ ਲਿਆਂਦਾ ਜਾਵੇ, ਇਹ ਵੀ ਇਹ ਵੀ ਇੱਕ ਸੰਭਾਵਨਾ ਹੋ ਸਕਦੀ।
ਮੈਂ ਮੈਂ ਕਹਿ ਰਿਹਾ ਵੀ ਇਹ ਉਹਨਾਂ ਦੀ ਆਉਣ ਵਾਲੀਆਂ ਕੁਝ ਦਿਨਾਂ ਦੀਆਂ ਅਗਲੀਆਂ ਗਤੀਵਿਧੀਆਂ ਤੋਂ ਪਤਾ ਲੱਗ ਜਾਏਗਾ, ਬਟ ਬਤੌਰ ਅਬਜ਼ਰਵਰ ਨੇ ਇਸ ਟਾਈਮ ਉਹ ਅਕਾਲ ਤਖਤ ਸਾਹਿਬ ਦੇ, ਜਿਸ ਅਬਜ਼ਰਵਰ ਦੀ ਡਿਊਟੀ ਲਾਈ ਜਾਂਦੀ ਹੈ ਕਿ ਉਹ ਲੀਡਰ ਦੀ ਚੋਣ ਕਰਾਵੇ, ਉਹ ਆਪਣਾ ਲੀਡਰਸ਼ਿਪ, ਆਪਣੇ ਆਪ ਨੂੰ ਲੀਡਰ ਦੇ ਤੌਰ ਤੇ ਉਭਾਰਨ ਦਾ ਦਾਅਵਾ ਨਹੀਂ ਕਰ ਸਕਦਾ।
ਹੂੰ ਹੂੰ
ਇਹ ਐਥੀਕਲੀ ਗਲਤ ਹੈ।
ਹੂੰ ਹੂੰ
ਤੁਸੀਂ ਦੇਖੋ ਵੀ ਜੇ ਹੁਣ ਕਰ ਲਓ ਕਾਂਗਰਸ ਦਿੱਲੀ ਹਾਈ ਕਮਾਂਡ ਦੇ ਵਿੱਚੋਂ ਕੋਈ ਅਬਜ਼ਰਵਰ ਭੇਜ ਦਿੰਦੀ ਹੈ ਰਾਜਸਥਾਨ ਤੋਂ ਵੀ ਤੁਸੀਂ ਜਾ ਕੇ ਪੰਜਾਬ ਦੇ ਵਿੱਚ ਐਮਐਲਏ ਵਿਧਾਇਕਾਂ ਦਾ ਕੋਈ ਆਗੂ ਚੁਣ ਕੇ ਆਓ, ਹਨਾ, ਤੇ ਉਹ ਉੱਥੇ ਆ ਕੇ ਆਪਣਾ ਨਾਮ ਪ੍ਰਪੋਜ਼ ਕਰ ਦੇਵੇ, ਤੇ ਉਹ ਐਥੀਕਲੀ ਗਲਤ ਹੈ।
ਹੂੰ ਹੂੰ ਹੂੰ
ਸੋ ਇਹ ਜਿਹੜੇ ਪੰਜ ਬੰਦੇ ਨੇ, ਇਹ ਅਬਜ਼ਰਵਰ ਨੇ ਅਕਾਲ ਤਖਤ ਸਾਹਿਬ ਦੇ, ਜਿਨ੍ਹਾਂ ਦੀ ਜ਼ਿੰਮੇਵਾਰੀ ਲਾਈ ਗਈ ਹੈ ਲੀਡਰਸ਼ਿਪ ਉਭਾਰਨ ਦੀ, ਨਵੀਂ ਚੋਣ ਕਰਾਉਣ ਦੀ ਔਰ ਗਰਾਊਂਡ ਦੇ ਉੱਤੋਂ ਚਰਨਿੰਗ ਕਰਕੇ ਜਿਹੜਾ ਮਲਾਈ ਕੱਢ ਕੇ ਲਿਆਉਣ ਦੀ।
ਹੂੰ ਹੂੰ
ਤੇ ਜੇ ਆਪਣਾ ਹੀ ਦਾਅਵਾ ਠੋਕ ਦੇਣਗੇ, ਫਿਰ ਉਹ ਐਥੀਕਲੀ ਗਲਤ ਹੋ ਜਾਣਗੇ।
ਠੀਕ ਹੈ। ਠੀਕ ਹੈ, ਬਿਲਕੁਲ। ਇਹ ਇਹ ਉਹ ਸਿਚੁਏਸ਼ਨ ਹੈ ਜਿਹੜੀ ਤੁਹਾਡੇ ਸਾਹਮਣੇ ਰੱਖੀ ਹੈ। ਭਾਈ ਸੁਖਦੇਵ ਸਿੰਘ ਫਗਵਾੜਾ ਉਹਨਾਂ ਦਾ ਵੀ ਧੰਨਵਾਦ ਕਰਾਂਗੇ ਕਿ ਉਹਨਾਂ ਨੇ ਸਮਾਂ ਕੱਢਿਆ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi.